ਕੁੜੀਆਂ ਪਹਿਲਾਂ ਬਾਪ ਦਾ ਕੂੜਾ ਚੁੱਕੀ ਜਾਂਦੀ ਆ, ਫਿਰ ਸਹੁਰੇ ਜਾ ਕੇ ਕੂੜਾ ਚੁੱਕਦੀ ਆ। ਕਦੀ ਰੱਜ ਕੇ ਦੁੱਧ ਨਹੀਂ ਪੀਤਾ, ਰੱਜ ਕੇ ਘਿਓ ਨਹੀਂ ਖਾਧਾ। ਇੱਕ ਦੋ ਬੱਚਿਆਂ ਨੇ ਜਨਮ ਲੈ ਲਿਆ, ਉਹ ਮੇਰੀ ਧੀ ਚਾਲੀਆਂ ਸਾਲਾਂ ਦੀ ਲੱਗਦੀ ਹੈ ਜਿਹੜੀ ਵੀਹਾਂ ਸਾਲਾਂ ਦੀ ਆ। ਇੱਕ ਸਾਡਾ ਕਵੀ ਹੋਇਆ ਦੁਆਬੇ ਦਾ, ਉਹਨੇ ਕਵਿਤਾ ਲਿਖੀ ਕੁੜੀਆਂ ਬਾਰੇ। ਕਵਿਤਾ ਚੋਂ ਕਹਿੰਦਾ ਵੀ ਗੀਤ ਤਾਂ ਗਾਉਂਦੀਆਂ ਨਾ ਵਿਆਹਾਂ ਤੇ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ, ਸਾਡੀ ਲੰਮੀ ਉਡਾਰੀ ਵੇ ਬਾਬਲ ਕਿਹੜੇ ਸ਼ਹਿਰ ਜਾਣਾ। ਉਹਨੇ ਕਵਿਤਾ ਲਿਖੀ ਹੈ, ਚਿੜੀਆਂ ਦਾ ਚੰਬਾ ਉੱਡ ਕੇ ਕਿਤੇ ਨਹੀਂ ਜਾਏਗਾ, ਬਸ ਇੱਥੇ ਉੱਤੇ ਕਿਤੇ ਬੰਨਿਆਂ ਤੇ ਘਾਹ ਖੋਤੇਗਾ। ਇਹ ਚਿੜੀਆਂ ਦੇ ਚੰਬੇ ਨੇ ਕਿੱਥੇ ਚਲੇ ਜਾਣਾ? ਮੇਰਾ ਭਾਵ ਦੱਸਣ ਤੋਂ ਇਹ ਆ ਵੀ ਚਿੜੀਆਂ ਦਾ ਚੰਬਾ ਸੱਚੀ ਉੱਡ ਸਕਦਾ, ਵਧੀਆ ਉਡਾਰੀਆਂ ਮਾਰ ਸਕਦਾ ਜੇ ਰਾਜ ਭਾਗ ਤੇ ਬੈਠਾ ਹੋਵੇ। ਜੇ ਰਾਜ ਭਾਗ ਤੇ ਮੋਦੀ ਬੈਠਾ, ਅਡਾਨੀ ਬੈਠਾ ਆ, ਤੇ ਤੁਸੀਂ ਥੱਲੇ ਜਾਓ, ਮਰਜ਼ੀ ਕਰੀ ਚੱਲੋ ਆਪਣਾ ਕੰਮਕਾਰ, ਵੋਟਾਂ ਉਹਨੂੰ ਪਾਈ ਜਾਇਓ, ਕਦੀ ਜ਼ਿੰਦਗੀ ਨਹੀਂ ਬਦਲੇਗੀ। ਕਿਸੇ ਨੇ ਉੱਤੋਂ ਆ ਕੇ ਜ਼ਿੰਦਗੀ ਨਹੀਂ ਬਦਲਣੀ। ਮੈਨੂੰ ਕੋਈ ਬੰਦਾ ਸਿੱਧ ਕਰ ਦੇਵੇ ਜੇ ਉੱਤੋਂ ਆ ਕੇ ਬਦਲਣੀ ਹੁੰਦੀ ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਦੇ ਸਾਰੇ ਨੂੰ ਵਾਰਨ ਕਿਉਂ ਤੁਰਦੇ? ਜੇ ਉੱਤੋਂ ਜ਼ਿੰਦਗੀ ਬਦਲਣੀ ਹੁੰਦੀ ਤਾਂ ਫਿਰ ਮੁਸਲਮਾਨ ਧਰਮ ਤੇ ਈਸਾਈ ਧਰਮ ਗੁਲਾਮਦਾਰੀ ਦੇ ਖਿਲਾਫ ਕਿਉਂ ਲੜਦਾ? ਜਿਹੜਾ ਗੁਲਾਮਾਂ ਦੇ ਖਿਲਾਫ ਲੜਾਈ ਹੋਈ ਨਾ, ਉਹਦੇ ਵਿੱਚ ਈਸਾਈਆਂ ਦਾ ਤੇ ਮੁਸਲਮਾਨਾਂ ਦਾ ਬਹੁਤ ਵੱਡਾ ਹਿੱਸਾ ਆ। ਜਿਹੜਾ ਦੁਨੀਆ 'ਚ ਯੂਨਾਨ ਵਿੱਚ ਗੁਲਾਮਦਾਰੀ ਦੇ ਖਿਲਾਫ ਲੜਾਈ ਹੋਈ। ਕਦੀ ਜਾਇਓ ਜਲਿਆਂ ਵਾਲੇ ਬਾਗ, ਜਲੰਧਰ ਅੰਮ੍ਰਿਤਸਰ, ਜਲਿਆਂ ਵਾਲੇ ਬਾਗ ਦੇ ਬਾਹਰ ਇੱਕ ਪੱਥਰ ਲੱਗਾ ਹੈ ਜਿਹੜਾ ਉੱਥੇ ਮਰਨ ਵਾਲੇ ਬੰਦੇ ਸੀ ਗੋਲੀ ਨਾਲ, ਉਹਦੇ ਨਾਂ ਪੜ੍ਹਿਓ। ਉਹਨਾਂ ਨਾਮਾਂ 'ਚ ਸਿੱਖਾਂ ਦੇ ਨਾਂ ਵੀ ਆ, ਈਸਾਈਆਂ ਦੇ ਨਾਂ ਵੀ ਆ, ਤੇ ਸਭ ਤੋਂ ਜ਼ਿਆਦਾ ਨਾਂ ਮੁਸਲਮਾਨਾਂ ਦੇ ਆ। ਕਿਤੇ ਜਾ ਕੇ ਪੜ੍ਹਿਓ, ਹੁਣ ਵੀ ਤੁਹਾਨੂੰ ਪੜ੍ਹਨ ਦਾ ਮੌਕਾ ਮਿਲ ਜਾਏਗਾ। ਮੇਰਾ ਭਾਵ ਕਹਿਣ ਤੋਂ ਇਹ ਆ, ਅਸੀਂ ਇਹ ਚੇਤਨਾ ਦੇਣ ਲਈ ਕਾਨਫਰੰਸਾਂ ਰੱਖੀਆਂ ਕਿ ਲੋਕਾਂ ਨੂੰ ਦੁਸ਼ਮਣ ਦੀ ਪਛਾਣ ਕਰਕੇ ਦੱਸੀਏ। ਇਹ ਨਾ ਹੋਵੇ ਕਿ ਕਾਮਰੇਡਾਂ ਦਾ ਉਦੋਂ ਲੋੜ ਆ ਜਦੋਂ ਤੁਹਾਡਾ ਫਸਲ ਦਾ ਮੁੱਲ ਲੈਣਾ, ਜਾਂ ਉਦੋਂ ਹੀ ਆਉਣਾ ਜਦੋਂ ਪੁਲਿਸ ਨੇ ਤੰਗ ਕੀਤਾ। ਨਹੀਂ, ਅਸੀਂ ਉਦੋਂ ਵੀ ਆਵਾਂਗੇ, ਪਰ ਉਦੋਂ ਵੀ ਸਾਡੇ ਕੋਲ ਆਇਆ ਕਰੋ ਜਦੋਂ ਦਿੱਲੀ ਤੇ ਸੱਤਾ ਤੇ ਕਬਜ਼ਾ ਕਰਨ ਦਾ ਮਸਲਾ, ਉਦੋਂ ਹੀ ਪੁੱਛਣ ਆਇਓ ਕਾਮਰੇਡੋ ਐਤਕੀ ਕਿੱਧਰ ਜਾਣਾ ਆ। ਤੁਸੀਂ ਪਿੰਡ ਦੇ ਜਿਹੜੇ ਲੱਠ ਮਾਰ ਉਹਨਾਂ ਤੋਂ ਡਰ ਜਾਂਦੇ ਹੋ ਯਾਰੋ, ਫਲਾਨਾ ਬੰਦਾ ਉਹ ਬੜਾ ਸਖਤ ਸਖਤ ਬੜਾ ਜੀ, ਉਹਦੇ ਕੋਲ ਗੁੰਡਾਗਰਦੀ ਬੰਦੇ ਬਹੁਤ ਆ। ਜਿਹੜੇ ਤੁਹਾਡਾ ਜੇ ਤੁਹਾਨੂੰ ਕਿਤੇ ਅੱਜ ਜਾਨ ਪੈ ਗਈ ਨਾ, ਇਹ ਗੁੰਡਿਆਂ ਦਾ ਮੂੰਹ ਮੋੜ ਕੇ ਦਿਖਾ ਦੇਵਾਂਗੇ। ਗੁੰਡੇ ਦਾ ਨਾਂ ਲੈ ਕੇ ਦਿਖਾਓ ਮੈਨੂੰ ਕਿਸੇ ਦਾ ਤੁਸੀਂ। ਇਹ ਗੁੰਡਾਗਰਦੀ ਤੁਹਾਡੇ ਸਾਹਮਣੇ ਗੁੰਡਾ ਕੀ ਹੋ ਸਕਦਾ? ਤੁਸੀਂ ਤਾਂ ਜਿਹਦੇ ਕੱਚਾ ਉਹਨੂੰ ਚੱਬ ਜਾਓਗੇ ਬਹਿ ਕੇ, ਪਰ ਚੱਬ ਜਾਣ ਦੀ ਹਿੰਮਤ ਚਾਹੀਦੀ ਆ, ਗਿਆਨ ਚਾਹੀਦਾ ਪਹਿਲਾਂ। ਜੇ ਸਿਰ ਨੀਵਾਂ ਪਹਿਲਾਂ ਹੀ ਕਰ ਲਿਆ ਵੀ ਵੱਡਾ ਗੁੰਡਾ ਹੈ ਜੀ, ਇਹ ਕੋਲ ਕਾਰਾਂ ਬਹੁਤ ਆ ਜੀ, ਇਹਦੇ ਕੋਲ ਜ਼ਮੀਨ ਬਹੁਤ ਆ, ਫਿਰ ਕਾਹਦੀ ਲੜਾਈ ਹੋਣੀ ਆ? ਇਹ ਖਤਰਾ ਮੈਂ ਅੱਜ ਇਹ ਕਹਿਣ ਆਇਆ, ਪਾਰਟੀ ਤੁਹਾਨੂੰ ਇਹ ਦੱਸਣ ਲਈ ਆਈ ਆ।